ਜਵਾਈ ਦਾ ਕਫ਼ਨ ਉਸਦੇ ਸਹੁਰਿਆਂ ਵੱਲੋਂ ਹੀ ਕਿਉਂ ਲਿਆਂਦਾ ਜਾਂਦਾ? ਅਸੀਂ ਪਿਛਲੀ ਵੀਡੀਓ ਵਿੱਚ ਗੱਲ ਕੀਤੀ ਸੀ ਕਿ ਜਦੋਂ ਕਿਸੇ ਔਰਤ ਦੀ ਮੌਤ ਹੋ ਜਾਂਦੀ ਆ ਤਾਂ ਉਸ ਦਾ ਕਫ਼ਨ ਉਸ ਦਾ ਪੇਕਾ ਪਰਿਵਾਰ ਹੀ ਕਿਉਂ ਲੈ ਕੇ ਆਉਂਦਾ, ਇਹ ਰਸਮ ਪੇਕਿਆਂ ਦੇ ਹਿੱਸੇ ਹੀ ਕਿਉਂ ਆਈ, ਇਹ ਗੱਲ ਅਸੀਂ ਪਿਛਲੀ ਵੀਡੀਓ ਵਿੱਚ ਕੀਤੀ ਸੀ। ਪਰ ਅੱਜ ਆਪਾਂ ਗੱਲ ਕਰਾਂਗੇ ਕਿ ਇੱਕ ਜਵਾਈ ਦੀ ਮੌਤ ਜਦੋਂ ਹੋ ਜਾਂਦੀ ਆ ਤਾਂ ਉਸ ਦਾ ਕਫ਼ਨ ਉਸ ਦਾ ਸਹੁਰਾ ਪਰਿਵਾਰ ਕਿਉਂ ਲੈ ਕੇ ਆਉਂਦਾ ਆ। ਕੀ ਹੈ ਇਹ ਰਸਮ, ਕੀ ਇਸ ਦੀ ਸੱਚਾਈ ਤੇ ਕੀ ਹੈ ਇਸ ਦਾ ਪਿਛੋਕੜ? ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਧੀ ਦਾ ਵਿਆਹ ਹੁੰਦਾ ਹੈ ਤਾਂ ਅਕਸਰ ਹੀ ਬਜ਼ੁਰਗਾਂ ਦੇ ਮੂੰਹੋਂ ਆਪਾਂ ਇਹ ਗੱਲ ਸੁਣਦੇ ਹਾਂ ਕਿ ਧੀ ਦੇ ਕੇ ਪੁੱਤ ਸਹੇੜਿਆ ਆ, ਭਾਵ ਕਿ ਇੱਕ ਧੀ ਦੇ ਕੇ ਤੇ ਅਸੀਂ ਪੁੱਤਰ ਜਿਹੜਾ ਉਹ ਲਿਆ ਵਾ, ਤੇ ਉਹ ਜਵਾਈ ਜਿਹੜਾ ਹੁੰਦਾ ਉਹ ਇੱਕ ਘਰ ਦਾ ਮੈਂਬਰ ਬਣ ਜਾਂਦਾ ਆ ਤੇ ਹਰ ਕੰਮ ਦੁੱਖ ਸੁੱਖ ਵਿੱਚ ਉਹ ਹਿੱਸਾ ਲੈਂਦਾ ਆ, ਦੁੱਖ ਸੁੱਖ ਵੰਡਾਉਂਦਾ ਵਾ ਇੱਕ ਪੁੱਤਰ ਦੀ ਤਰ੍ਹਾਂ, ਬਲਕਿ ਪੁੱਤਰ ਤੋਂ ਵੀ ਵੱਡਾ ਦਰਜਾ ਹੁੰਦਾ ਜਵਾਈ ਦਾ। ਜਦੋਂ ਕਿਤੇ ਘਰ ਵਿੱਚ ਕੋਈ ਖੁਸ਼ੀ ਦਾ ਪ੍ਰੋਗਰਾਮ ਹੋਵੇ ਨਾ, ਤਾਂ ਉਹ ਜਵਾਈ ਸਭ ਤੋਂ ਅੱਗੇ ਹੁੰਦਾ ਤੇ ਹਰ ਪਰਿਵਾਰ ਆਪਣੇ ਜਵਾਈ ਨੂੰ ਬਹੁਤ ਵੱਡਾ ਦਰਜਾ ਦਿੰਦਾ ਆ। ਪੁੱਤਰ ਤੋਂ ਵੀ ਜ਼ਿਆਦਾ ਵੱਡਾ ਦਰਜਾ ਹੁੰਦਾ ਜਵਾਈ ਦਾ, ਕਿਉਂਕਿ ਉਹ ਇੱਕ ਧੀ ਦੇ ਕੇ ਤੇ ਫਿਰ ਪੁੱਤ ਲਿਆ ਹੁੰਦਾ ਆ ਤੇ ਉਹ ਵੀ ਘਰ ਦਾ ਇੱਕ ਮੈਂਬਰ ਹੁੰਦਾ ਆ। ਜਿਸ ਕਰਕੇ ਜਦੋਂ ਕਿਤੇ ਰੱਬ ਨਾ ਕਰੇ ਇਹੋ ਜਿਹੀ ਜਿਹੀ ਘੜੀ ਆ ਜਾਵੇ, ਕਿਤੇ ਜਵਾਈ ਦੀ ਮੌਤ ਹੋ ਜਾਵੇ, ਤਾਂ ਫਿਰ ਸਭ ਤੋਂ ਜ਼ਿਆਦਾ ਦੁੱਖ ਸਹੁਰੇ ਪਰਿਵਾਰ ਨੂੰ ਹੁੰਦਾ, ਜਿਨ੍ਹਾਂ ਦੀ ਧੀ ਦਾ ਘਰ ਉੱਜੜ ਗਿਆ ਹੁੰਦਾ ਤੇ ਜੇ ਉਹਨਾਂ ਦੀ ਧੀ ਔਖੀ ਹੋ ਗਈ ਹੁੰਦੀ। ਜਿਸ ਕਰਕੇ ਇਹ ਰਸਮ ਬਣੀ ਕਿ ਉਸ ਜਵਾਈ ਨੂੰ ਘਰ ਦਾ ਮੈਂਬਰ ਬਣਾਇਆ ਹੁੰਦਾ, ਜਿਸ ਕਰਕੇ ਇਹ ਕਫਨ, ਇਹ ਆਖਰੀ ਕੱਪੜੇ ਸਹੁਰਾ ਪਰਿਵਾਰ ਲੈ ਕੇ ਜਾਂਦਾ ਸੀ, ਜੋ ਕਿ ਅੱਜ ਕੱਲ੍ਹ ਇਸ ਰਸਮ ਵਿੱਚ ਕਾਫੀ ਬਦਲਾਅ ਆ ਗਿਆ। ਭਾਵੇਂ ਸਮੇਂ ਦੇ ਨਾਲ ਨਾਲ ਇਹ ਰਸਮ ਬਦਲ ਗਈ ਆ, ਕਫਨ ਘਰੋਂ ਹੀ ਪਾਇਆ ਜਾਂਦਾ ਆ, ਕੱਪੜੇ ਘਰੋਂ ਹੀ ਪਾਏ ਜਾਂਦੇ ਹੋਣ, ਪਰ ਫਿਰ ਵੀ ਸਹੁਰਿਆਂ ਵੱਲੋਂ ਉੱਪਰ ਪਾਉਣ ਵਾਸਤੇ ਕੋਈ ਚਾਦਰ, ਕੋਈ ਖੇਸ, ਕੋਈ ਲੋਈ ਜ਼ਰੂਰ ਲਿਆਂਦੀ ਜਾਂਦੀ ਆ। ਤੇ ਜਦੋਂ ਕਿਸੇ ਔਰਤ ਦਾ ਪਤੀ ਮਰ ਜਾਂਦਾ ਆ ਤਾਂ ਤੁਸੀਂ ਸਾਰੇ ਜਾਣਦੇ ਹੋ ਕਿ ਉਸ ਔਰਤ ਨੂੰ ਖੁਸ਼ੀ ਦੇ ਪ੍ਰੋਗਰਾਮਾਂ ਵਿੱਚ, ਖੁਸ਼ੀ ਦੇ ਮੌਕਿਆਂ ਵਿੱਚ ਉਹ ਬਰਾਬਰਤਾ ਨਹੀਂ ਦਿੱਤੀ ਜਾਂਦੀ, ਉਸ ਨੂੰ ਇਹ ਸ਼ਗਨਾਂ ਦੇ ਕੰਮਾਂ ਵਿੱਚ ਪਿੱਛੇ ਹੀ ਰੱਖਿਆ ਜਾਂਦਾ ਆ। ਤੇ ਜਦੋਂ ਕਿਸੇ ਔਰਤ ਦਾ ਪਤੀ ਮਰ ਜਾਂਦਾ ਨਾ, ਤਾਂ ਉਸ ਨੂੰ ਕਿੰਨੇ ਨਾਵਾਂ ਨਾਲ ਬੁਲਾਇਆ ਜਾਂਦਾ, ਉਸ ਨੂੰ ਵਿਧਵਾ, ਰੰਡੀ, ਬੇਵਾ ਤੱਕ ਕਹਿ ਕੇ ਬੁਲਾਇਆ ਜਾਂਦਾ। ਪਰ ਜੇਕਰ ਕਿਸੇ ਮਰਦ ਦੀ ਪਤਨੀ ਦੀ ਮੌਤ ਹੋ ਜਾਵੇ ਤਾਂ ਸਮਾਜ ਵੱਲੋਂ ਉਸ ਨੂੰ ਕੋਈ ਨਾਂ ਨਹੀਂ ਦਿੱਤਾ ਗਿਆ ਕਿ ਉਸ ਕੋ ਨੂੰ ਬੁਲਾਉਣ ਵਾਸਤੇ ਵੀ ਕੋਈ ਨਾਂ ਹੋਵੇ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਜਿਹੀਆਂ ਹੀ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਤੁਹਾਡਾ ਆਪਣਾ YouTube channel ਆਵਾਜ਼ ਸੱਚ ਦੀ ਉੱਪਰ ਅਪਲੋਡ ਨੇ। ਖੁਸ਼ ਰਹੋ, ਤੰਦਰੁਸਤ ਰਹੋ, ਹਮੇਸ਼ਾ ਹੱਸਦੇ ਵਸਦੇ ਰਹੋ।